ਮੱਝਾਂ ਦੀ ਛੱਡਿਆ ਜੋ ਵੀ ਲਿਹਾਜ਼ ਵਾਲਾ ਮੁੰਡਾ ਆ ਗਿਆ ਸੀਗਾ ਜੀ।
ਅੱਛਾ, ਪਿੰਡ 'ਚ ਬਸ ਦੋ ਤੇ ਹੀ ਛੱਡਿਆ?
ਹਾਂਜੀ।
ਉਹ ਨਹੀਂ ਹਜੇ ਅੱਗੇ ਜਮੀ ਉਹ ਕਰਿਆ।
ਨਾ।
ਆਹ ਦੇਖੋ ਵੀਰੇ, ਬਾਈ ਕਹਿੰਦਾ ਪਿੰਡ 'ਚ ਹਜੇ ਦੋ ਮੱਝ। Ronak dairy farm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਬਾਈ ਕਰਮ ਦੇ ਘਰੋਂ ਆ ਤੇ ਪਿੰਡ ਆ ਗਿਆ ਬਾਈ ਨੂੰ ਰਾਮਣਵਾਸ, ਜ਼ਿਲ੍ਹਾ ਬਠਿੰਡਾ ਵੀਰੇ। ਬਾਲਿਆਂ ਵਾਲੀ ਤੇ ਢੱਡਿਆਂ ਦੇ ਜਮਾ ਵਿਚਾਲੇ ਪਿੰਡ ਰਹਿ ਜਾਂਦਾ। ਬਾਈ ਨੇ ਬਹੁਤ ਸ਼ਾਨਦਾਰ ਇੱਕ ਮੋਹਰਾ ਨਸਲ ਦਾ ਕੱਟਾ ਘਰੇ ਤਿਆਰ ਕਰਿਆ ਹੋਇਆ। ਜਮਾ ਇੱਕ ਘਰੇਲੂ ਜਿਹਾ ਪਸ਼ੂ ਪਾਲਕ ਆ, ਕੋਈ ਐ ਨਹੀਂ ਬਾਈ ਦਾ ਵਪਾਰ ਦਾ ਕੰਮ ਆ ਜਾਂ ਉਹ। ਜਮਾ ਬਾਈ ਕਹਿੰਦਾ ਆਪਾਂ ਛੋਟਾ ਜਿਹਾ ਬੱਚਾ ਇਹ ਪਾਲਿਆ, ਇਹਦੀ ਮਾਂ ਵੀ ਤੁਹਾਨੂੰ ਦਿਖਾ ਦਾਂਗੇ। ਤੇ ਹਜੇ ਕੱਟਾ ਬਹੁਤ ਕੱਚੀ ਜੀ ਖੀਰੀ ਜੀ ਉਮਰ 'ਚ ਹੈਗਾ ਗਾ ਵੀਰੇ, ਤੇ ਮੁੱਲਵਾੜੀ ਵੀਡੀਓ ਦੇ ਵਿੱਚ ਕਰਾਵਾਂਗੇ। ਜਿਹੜੇ ਭਰਾ ਕਹਿੰਦੇ ਹੁੰਦੇ ਆ ਨਾ ਸਾਡੇ ਬਾਈ ਪਿੰਡ ਓਰੀਜਨਲ ਸੀਮਨ ਨਹੀਂ ਮਿਲਦੇ, ਜਾਂ ਕਿਸੇ ਨੇ ਚੰਗੀ ਬਰੀਡ ਵਾਸਤੇ ਆਪਦੇ ਪਸ਼ੂਆਂ 'ਚ ਚੰਗਾ ਕੱਟਾ ਰੱਖਣਾ ਹਨਾ ਬਾਈ, ਤਾਂ ਬਾਈ ਹੋਰਾਂ ਨਾਲ ਜ਼ਰੂਰ ਸੰਪਰਕ ਕਰਿਓ ਚੰਗੇ ਸੀਮਨ ਦਾ। ਇਹ ਬਾਈ ਕੋਹੀਨੂਰ ਦਾ ਕਹਿੰਦੇ ਸੀ?
ਕੋਹੀਨੂਰ ਦਾ, ਹਾਂਜੀ।
ਲక్ష్ਮੀ ਡੇਅਰੀ ਫਾਰਮ ਵਾਲੇ ਕੋਹੀਨੂਰ ਦਾ ਬੱਚਾ ਤੇ ਮਾਂ ਇਹਦੀ ਆਹ ਖੜੀ ਆ ਅੰਦਰ, ਇਹਦੀ ਮਾਂ ਖੜੀ ਆ। ਇਹਦੀ ਮਾਂ ਥੱਲੇ ਕਿੰਨਾ ਕੁ ਦੁੱਧ ਸੀਗਾ ਬਾਈ?
ਇਹ ਢਾਈ ਸਾਲ ਦੀ ਸੂਪੀ ਸੀਗੀ, ਤੇਰਾਂ ਲੀਟਰ ਦਿੱਤਾ ਸੀਗਾ ਜੀ।
ਪਹਿਲਣ ਨੇ ਤੇਰਾਂ ਕਿਲੋ ਦੁੱਧ।
ਹਾਂ, ਢਾਈ ਸਾਲ ਦੀ ਸੂਪੀ ਸੀ।
ਢਾਈਆਂ ਦੀ ਸੂਪੀ ਸੀ। ਤੇ ਬਾਈ ਕਰਮ ਇਹ ਇਹਦੀ ਕਿੰਨੀ ਕੁ ਉਮਰ ਹੋ ਗਈ?
ਇਹ ਬਾਬੇ ਦੇ ਗੁਰਪੁਰਬ ਵੇਲੇ ਬਾਈ ਤਿੰਨ ਸਾਲ ਦਾ ਹੋਈ।
ਹਜੇ ਤਿੰਨ ਸਾਲਾਂ ਦਾ ਹੋਊਗਾ ਜਦੋਂ ਗੁਰਪੁਰਬ ਆਪਾਂ ਵੀਡੀਓ ਦੇ ਵਿੱਚ ਕਰਾ ਦਾਂਗੇ। ਅੱਜ ਬਾਈ ਸਾਹਮਣੇ ਆਏ ਤੁਸੀਂ ਕਰਮ। ਹੋਰ ਬਾਈ ਕੀ ਹਾਲ ਹੈ ਜੀ?
ਠੀਕ ਆ ਜੀ, ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲ ਦਿਓ ਬਈ, ਆ ਮੋਬਾਈਲ ਨੰਬਰ।
ਅਠਾਨਵੇਂ ਇੱਕ ਇਕਵੰਜਾ ਪਚਾਸੀ ਛੇ ਤਿਰਾਨਵੇਂ।
ਹਾਂਜੀ। ਠੀਕ ਆ, ਠੀਕ ਆ। ਤੇ ਉਮਰ ਇਹਦੀ ਬਾਈ ਤੁਸੀਂ ਕਹਿੰਦੇ ਗੁਰਪੂਰਬ ਵੇਲੇ ਇਹ ਜਦੋਂ ਹੁਣ ਆਊ ਗਿਆਰ੍ਹਵੇਂ ਮਹੀਨੇ ਚ ਤਿੰਨ ਸਾਲਾਂ ਦਾ ਹੋ ਜੂ ਹਨਾ?
ਹਾਂਜੀ।
ਵੀ ਹੁਣ ਮੌਕੇ ਤੇ ਢਾਈ ਸਾਲਾਂ ਦਾ।
ਢਾਈ ਸਾਲਾਂ ਦਾ ਜੀ।
ਤੇ ਦੰਦ ਸਿੱਟ ਗਿਆ ਮੂੰਹੋਂ?
ਇੱਕ ਦੰਦ ਛਿੱਟ ਗਿਆ ਜੀ।
ਇੱਕ ਸਿੱਟ ਗਿਆ ਹਨਾ, ਇੱਕ ਦੰਦ ਸਿੱਟਿਆ ਹਜੇ ਵੀਰੇ, ਉਹ ਵੀ ਦੋ ਪੂਰੇ ਨਹੀਂ ਕਰੇ, ਜਮਾ ਕੱਚੇ। ਤੇ ਬਾਈ ਮੱਝਾਂ ਮੁੱਝਾਂ ਤੇ ਛੱਡਿਆ ਕਿਤੇ?
ਇਹ ਦੋ ਮੱਝਾਂ ਦੀ ਛੱਡਿਆ ਜੋ ਵੀ ਲਿਹਾਜ਼ ਵਾਲਾ ਮੁੰਡਾ ਆ ਗਿਆ ਸੀਗਾ ਜੀ।
ਅੱਛਾ, ਪਿੰਡ 'ਚ ਬਸ ਦੋ ਤੇ ਹੀ ਛੱਡਿਆ?
ਹਾਂਜੀ।
ਉਹ ਨਹੀਂ ਹਜੇ ਅੱਗੇ ਜਮੀ ਉਹ ਕਰਿਆ।
ਨਾ।
ਆਹ ਦੇਖੋ ਵੀਰੇ, ਬਾਈ ਕਹਿੰਦਾ ਪਿੰਡ 'ਚ ਹਜੇ ਦੋ ਮੱਝਾਂ ਤੇ ਸਿਰਫ ਛੱਡਿਆ। ਕੋਹੀਨੂਰ ਦਾ ਇਹ ਬੱਚਾ ਹੈਗਾ, ਪਤਾਲੂ ਪਤੂਲੂ ਬਹੁਤ ਜ਼ਿਆਦੇ ਚੰਗੇ ਆ ਬੱਚੇ ਇਹਦੇ। ਕੱਲ ਨੂੰ ਇਹ ਚੀਜ਼ਾਂ ਦੀ ਅੱਗੇ ਕਟਰੂ ਬੱਚੇ ਚੰਗੇ ਆਉਂਦੇ ਆ। ਹੁਣ ਇੱਕ ਅੱਧੀ ਲੱਤ ਜਿਆ ਦੇ ਅੱਗੇ ਪਿੱਛੇ ਕਰੀ ਖੜਾ ਗਾ, ਬਾਕੀ ਬਾਹਲੀ ਜ਼ਿਆਦੇ ਕੁਆਲਿਟੀ ਹੈ ਵੀਰੇ ਕੱਟੇ 'ਚ।
ਅਭੀ ਕਰੀ ਮੱਝ ਲਓ।
ਮਾੜਾ ਤੋਰੋਂਗੇ ਬਾਈ ਇਹਨੂੰ ਖੋਲ ਕੇ ਇੱਧਰ ਨੂੰ ਤੋਰਨੇ। ਆਹ ਦੇਖ ਮੈਂ ਤੋਰ ਕੇ ਦਿਖਾਉਣਾ ਤੁਹਾਨੂੰ ਬਾਈ। ਆਹ ਗੇਟ ਕੰਨੀ ਨੂੰ ਲੈ ਜਾ, ਕੋਈ ਨਹੀਂ, ਇੱਥੋਂ ਉਰੇ ਲਿਆ ਬਾਈ, ਪਹਿਲਾਂ ਉਰੇ ਤੋਂ ਮੋੜ ਕੇ ਲੈ ਜੀ। ਮੈਂ ਤੋਰ ਕੇ ਚੈੱਕ ਕਰਾ ਦਿੰਦਾ ਤੁਹਾਨੂੰ ਵੀਰੇ। ਕੱਦ ਕੁੱਦ ਦਾ ਬਹੁਤ ਹਜੇ ਤਾਂ ਕਰਮ ਵਾਲੇ ਨੇ ਜਵਾਨ ਹੋਣਾ, ਇਹ ਤਾਂ ਬੱਚਿਆਂ ਚ ਆਉਂਦਾ ਹਜੇ। ਖੀਰੇ ਦੰਦ ਇੱਕ ਸਿੱਟਿਆਗਾ। ਆਹ ਦੇਖ ਕਰੋ ਬਾਈ ਚੈੱਕ ਬੱਚੇ ਨੂੰ ਤੁਸੀਂ। ਕਿਸੇ ਭਰਾ ਨੇ ਜੇ ਬਰੀਡ ਵਾਸਤੇ ਰੱਖਣਾ ਨਾ ਵੀਰੇ, ਇਹ ਚੀਜ਼ਾਂ ਦੇ ਫਿਰ ਬੱਚੇ ਅੱਗੇ ਜਾ ਕੇ ਚੰਗੇ ਆਉਂਦੇ ਆ। ਅਗਲਾ ਕਹਿ ਦਿੰਦਾ ਜਮਾ ਇੱਕ ਘਰੇਲੂ ਜਿਹੇ ਬੰਦੇ ਨੇ ਯਾਰ ਬਾਹਲੀ ਮਿਹਨਤ ਨਾਲ ਪਾਲਿਆ ਭਰਾ ਨੇ।
ਹੂੰ, ਇੱਕ ਜਿਹੜਾ ਹੋਰ ਦਵਾ ਦੇ ਬਾਈ ਆਪਣੇ ਸ਼ੌਂਕ ਜੇ ਦਾ, ਉਰੇ ਜੀ ਲਿਆ। ਆ ਦੇ ਤੁਸੀਂ ਪਤਾਲੂਆਂ ਦੀ ਕੁਆਲਿਟੀ ਦੇਖੋ, ਮੈਂ ਕਹਣਾ ਜਿਹੜੇ ਅਡਲਟ ਵੱਡੇ ਵੱਡੇ ਬੁੱਲ ਆ ਨਾ, ਉਹਨਾਂ ਦੇ ਬਰਾਬਰ ਪਤਾਲੂ ਹੋਣੇ ਆ ਛੋਟੇ ਇਹਦੇ। ਆਹ ਦੇਖ ਵੀਰੇ, ਆਹ ਹੁੰਦੀ ਕੁਆਲਿਟੀ, ਆਹ ਦੇਖੋ।
ਪੱਪਾ
ਤੇ ਕੱਲ ਨੂੰ ਇਹਦੀਆਂ ਧੀਆਂ ਕਿਉਂ ਨਾ ਦੁੱਧ ਤੇ ਆਉਣਗੀਆਂ। ਇਹੋ ਜਿਹੇ ਬੱਚੇ ਜੇ ਇਹਨਾਂ ਦੇ ਚੰਗੇ ਸੀਮਨ ਇਹਨਾਂ ਤੋਂ ਡਾਇਰੈਕਟ ਕ੍ਰਾਸਿੰਗ ਹੋਣ, ਨਾ ਕੋਈ ਡੁਪਲੀਕੇਸੀ ਦਾ ਖਤਰਾ, ਤੇ ਬੱਚੇ ਆਟੋਮੈਟਿਕ ਬਾਈ ਬਰੀਡ ਸੁਧਰੂਗੀ। ਬੰਨ ਲਾ ਬਾਈ, ਕੋਈ ਨਹੀਂ ਇਹਨੂੰ। ਹਾਂ ਬਈ ਕਰਮ, ਜੇ ਇਹਦੀ ਮੁੱਲ ਦੀ ਗੱਲ ਕਰਕੇ ਜਾਇਜ਼ ਜਾਂ ਮੁੱਲ ਕਰੀ ਵੀ ਬਸ ਤੇਰਾ ਇਰਾਦਾ ਜਿਹਾ ਹੋਵੇ ਆਪਾਂ ਦੇਣਾ ਹੀ ਐ ਇੰਨੇ ਦਾ, ਕੋਈ ਬਾਹਲਾ ਇੱਧਰ ਉੱਧਰ ਜੇ ਕੰਮ ਹੋਵੇ ਨਾ।
ਮੁੱਲ ਦਾ ਜੀ ਡੇਢ ਕਰਾ ਲਓ, ਦੋ ਕਰਾ ਲਓ, ਮੁੱਲ ਹੈਗਾ ਇੱਕ ਪੰਤਾਲੀ ਜੀ।
ਹਾਂਜੀ, ਇੱਕ ਲੱਖ ਪੰਤਾਲੀ ਹਜ਼ਾਰ।
ਹਾਂ, ਮੌਕੇ ਤੇ ਮਾਨਤਾਨ ਹੋ ਜੂਗਾ ਜੀ।
ਮੌਕੇ ਤੇ ਬਾਈ ਮਾਨਤਾਨ ਹੋ ਜੂ। ਪੂਰਾ ਫੁੱਲ ਵਜਨ ਚ ਕੱਟਾਗਾ। ਹਜੇ ਵੀਰੇ ਗਿਆਰ੍ਹਵੇਂ ਮਹੀਨੇ ਚ ਜਾ ਕੇ ਨੇ ਤਿੰਨ ਸਾਲਾਂ ਦਾ ਹੋਣਾ, ਢਾਈ ਸਾਲਾਂ ਦਾ ਹੁਣ ਹੈਗਾ। ਇੱਕ ਲੱਖ ਪੰਤਾਲੀ ਹਜ਼ਾਰ ਰੁਪਿਆ ਮੁੱਲ ਆ। ਵੀਡੀਓ ਦੇ ਉੱਤੇ ਬਾਈ ਕਰਮ ਦਾ ਨੰਬਰ ਚੱਲੀ ਜਾਂਦਾ। ਪਿੰਡ ਰਾਮਣਵਾਸ, ਜ਼ਿਲ੍ਹਾ ਬਠਿੰਡਾ, ਨਾਲ ਬਈ ਜਿਵੇਂ ਬਾਲਿਆਂ ਵਾਲੀ ਤੇ ਢੱਡਿਆਂ ਦੇ ਜਮਾ ਵਿਚਾਲੇ ਪਿੰਡ ਰਹਿ ਜਾਂਦਾ। ਤੇ ਕੱਟਾ ਵਾਕਈ ਵੀਰੇ ਬਹੁਤ ਚੰਗਾ, ਜਿਹੜਾ ਭਰਾ ਲੈ ਗਿਆ ਨਾ ਯਾਦ ਕਰੂ ਕੱਲ ਨੂੰ। ਇਹ ਚੀਜ਼ਾਂ ਵੀਰੇ ਹਰੇਕ ਘਰੇ ਨਹੀਂ ਪੈਦਾ ਹੁੰਦੀਆਂ। ਬਾਕੀ ਮਿਹਨਤ ਲੱਗਦੀ ਹੈ, ਭਰਾ ਨੇ ਘਰ ਖਵਾਇਆ ਤੇ ਫੇਰ ਹੀ ਅਗਲੇ ਨੇ ਜਾ ਕੇ ਇੱਕ ਪੰਤਾਲੀ ਮੰਗਿਆ ਵੀਰੇ। ਆਹ ਦੇਖੋ ਤੁਸੀਂ, ਵੀਡੀਓ ਦੇਖਣ ਲਈ ਸਾਰੇ ਸੱਜਣਾ ਧੰਨਵਾਦ। ਸਤਿ ਸ਼੍ਰੀ ਅਕਾਲ ਬਈ ਸਾਰਿਆਂ।